ਭਾਜਪਾ ਦਾ ਉਹ ਹਾਲਤ ਕਰਨਗੇ ਲੋਕ, ਜਿਹੜਾ ਹਾਲਾਤ ਜਿਹੜਾ ਜਿਸ ਤਰੀਕੇ ਨਾਲ, ਚਾਹੇ ਉਹ ਚੰਡੀਗੜ੍ਹ ਦਾ ਐਕਸਪੋਜ਼ਰ ਹੋਇਆ ਤੁਹਾਡੇ ਸਾਹਮਣੇ, ਤੁਹਾਡੀ ਚੋਰੀ ਫੜੀ ਗਈ, ਦਿੱਲੀ 'ਚ ਵੀ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਸੀਟਾਂ ਅਸੀਂ ਜਿੱਤਾਂਗੇ, ਚਾਰ ਸੀਟਾਂ ਆਮ ਆਦਮੀ ਪਾਰਟੀ ਤਾਂ ਅਲਾਇੰਸ 'ਚ ਵੀ, ਔਰ ਦੇਸ਼ 'ਚੋਂ ਵੀ ਮੋਦੀ ਸਾਹਿਬ ਨੂੰ ਬਾਹਰ ਦਾ ਰਸਤਾ ਦਿਖਾਵਾਂਗੇ। ਤੁਹਾਨੂੰ ਪ੍ਰੋਬਲਮ ਅਰਵਿੰਦ ਕੇਜਰੀਵਾਲ ਜੀ ਤੋਂ ਆਈ ਆ ਕਿ ਅਰਵਿੰਦ ਕੇਜਰੀਵਾਲ ਜੀ ਤੁਹਾਡੀਆਂ ਲੋਕ ਵਿਰੋਧੀ ਨੀਤੀਆਂ ਨੂੰ ਲੈ ਕੇ ਜ਼ੋਰਦਾਰ ਹਮਲਾ ਕਰਦੇ ਆ, ਐਕਸਪੋਜ਼ ਕਰਦੇ ਆ, ਬੇਨਕਾਬ ਕਰਦੇ ਅਰਵਿੰਦ ਕੇਜਰੀਵਾਲ ਜੀ। ਤੁਹਾਨੂੰ ਡਰ ਲੱਗਦਾ ਅਰਵਿੰਦ ਕੇਜਰੀਵਾਲ ਜੀ ਤੋਂ। ਤੁਹਾਨੂੰ ਪਤਾ ਹੈ ਇਸ ਮੁਲਕ 'ਚ ਅਗਰ ਸਭ ਤੋਂ ਵੱਧ ਮੋਦੀ ਸਾਹਿਬ ਜਿਹੜੇ ਸੂਰਵੀਰਾਂ ਨੂੰ ਜਨਮ ਦਿੱਤਾ, ਪੰਜਾਬ ਇਸ ਗੱਲ ਲਈ ਜਾਣਿਆ ਜਾਂਦਾ ਜਿਹੜੇ ਹਮੇਸ਼ਾ ਹੀ ਜਿਹੜੇ ਅਤਿਆਚਾਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਆ। ਤੁਸੀਂ, ਮੈਨੂੰ ਤੇ ਸ਼ੱਕ ਹੋਣ ਲੱਗ ਗਿਆ ਜਾਖੜ ਸਾਹਿਬ ਤੁਹਾਡੇ ਤੇ ਵੀ, ਪੰਜਾਬ ਦਾ ਕਹਿੰਦੇ ਤੁਸੀਂ ਆਪਣੇ ਆਪ ਨੂੰ, ਅੱਜ ਉਸ ਪਾਰਟੀ ਦੇ ਪ੍ਰਧਾਨ ਹੋ ਜਿਹੜੀ ਆਜ਼ਾਦੀ ਦੀ ਲੜਾਈ 'ਚ ਅੰਗਰੇਜ਼ਾਂ ਦਾ ਸਮਰਥਨ ਕਰਦੀ ਸੀ, ਜਿਹੜੇ ਜਿਹੜੇ ਅੰਗਰੇਜ਼ਾਂ ਦੀ ਸਹਿਯੋਗ ਕਰਦੇ ਸੀ, ਅੰਗਰੇਜ਼ਾਂ ਦੇ ਗੁਲਾਮ ਹੋ। ਅੱਜ ਤੁਸੀਂ ਭਾਜਪਾ ਦੇ ਗੁਲਾਮ, ਇਸ ਕਰਕੇ ਪੰਜਾਬ ਦੀ ਗੱਲ ਨਹੀਂ ਕਰਦੇ। ਕਿਹੜੀ ਸ਼ਰਾਬ ਨੀਤੀ ਅੱਜ ਤੱਕ ਦੱਸੋ? ਉਹ ਪੰਜਾਬ ਦੀ ਐਕਸਾਈਜ਼ ਪਾਲਿਸੀ, ਤੁਸੀਂ ਪੰਜਾਬ ਤੇ ਸਵਾਲ ਖੜੇ ਕਰ ਰਹੇ ਹੋ। ਪੰਜਾਬ ਦੀ ਐਕਸਾਈਜ਼ ਪਾਲਿਸੀ ਨੇ ਇੱਕ ਸਾਲ 'ਚ ਇਕਾਹਠ ਸੌ ਕਰੋੜ ਤੋਂ ਲੈ ਕੇ ਦਸ ਹਜ਼ਾਰ ਕਰੋੜ ਰੁਪਏ ਦਾ ਮੁਨਾਫਾ ਪੰਜਾਬ ਦੇ ਖਜ਼ਾਨੇ ਨੂੰ ਬਣਾ ਕੇ ਦਿੱਤਾ ਹੈ, ਦਸ ਹਜ਼ਾਰ। ਔਰ ਤੁਹਾਡੀ ਤੁਹਾਡੀਆਂ ਤਾਂ ਇੰਨੀਆਂ ਸਰਕਾਰਾਂ ਰਹੀਆਂ, ਜਿਹੜੇ ਬਾਦਲ ਸਾਹਿਬ ਦੇ ਦੂਜਾ ਪੁੱਤ ਹੋਣ ਦਾ ਤੁਸੀਂ ਜਿਹੜਾ ਅੱਜ ਕੱਲ ਦਾਅਵਾ ਕਰ ਰਹੇ ਹੋ ਨਾ, ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਤਾਨਾਸ਼ਾਹੀ ਵਾਲਾ ਵਤੀਰਾ ਇੱਕ ਵਾਰ ਫੇਰ ਉਹਨਾਂ ਦਾ ਸਾਹਮਣੇ ਆਇਆ, ਉਹਨੂੰ ਲੈ ਕੇ ਰੂਬਰੂ ਹੋਇਆ ਹੈ। ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨੂੰ ਜਵਾਬ ਦੇਣ ਲਈ ਮੈਂ ਸਭ ਤੋਂ ਪਹਿਲਾਂ ਦੋ ਲਾਈਨਾਂ ਜ਼ਰੂਰ ਸ਼ੇਰ ਦੇ ਰਾਹੀਂ ਦੱਸਣਾ ਚਾਹੂੰਗਾ। ਸੁਨੀਲ ਜਾਖੜ ਜੀ ਨੂੰ ਜਵਾਬ ਦੇਣਾ ਚਾਹੂੰਗਾ। ਸੁਨੀਲ ਜਾਖੜ ਜੀ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਜਾਖੜ ਸਾਹਿਬ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਬੇਸ਼ਰਮਾਂ ਦੀ ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਹੈ, ਤੀਰ ਤਲਵਾਰ ਕਿਸੇ ਨੂੰ ਕੁਝ ਨਹੀਂ ਕਹਿੰਦੇ, ਆਪਣੀ ਨਜ਼ਰੇ ਗਿਰ ਕੇ ਬੰਦਾ ਮਰ ਜਾਂਦਾ ਹੈ। ਜਾਖੜ ਸਾਹਿਬ, ਅਰਵਿੰਦ ਕੇਜਰੀਵਾਲ ਜੀ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਭਾਜਪਾ ਦੀ ਤਾਨਾਸ਼ਾਹੀ ਦੇ ਅੱਗੇ ਘੁੱਟਨੇ ਨਹੀਂ ਟੇਕੇ, ਗੋਡੇ ਨਹੀਂ ਟੇਕੇ। ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਅਰੈਸਟ ਕੀਤਾ ਗਿਆ ਕਿਉਂਕਿ ਬੀਜੇਪੀ ਦੀ ਮਣੀਪੁਰ 'ਚ ਜਿਹੜਾ ਔਰਤਾਂ ਦੇ ਖਿਲਾਫ ਅਤਿਆਚਾਰ ਸੀ, ਕੇਜਰੀਵਾਲ ਸਾਹਿਬ ਨੇ ਆਪਣੀ ਆਵਾਜ਼ ਬੁਲੰਦ ਕੀਤੀ।
ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਬੀਜੇਪੀ ਅਰੈਸਟ ਕਰ ਰਹੀ ਹੈ ਕਿ ਜਿਸ ਤਰੀਕੇ ਨਾਲ ਲਖੀਮਪੁਰ ਖੀਰੀ ਦੇ ਕਾਤਲ ਨੂੰ ਔਰ ਕਾਤਲ ਦੇ ਪਿਓ ਨੂੰ ਮੋਦੀ ਸਾਹਿਬ ਨੇ ਆਪਣੀ ਕੈਬਨਿਟ 'ਚ ਵੀ ਰੱਖਿਆ ਹੈ ਤੇ ਫਿਰ ਟਿਕਟ ਨਵਾਜਿਆ, ਉਹਦੇ ਖਿਲਾਫ ਜਿਹੜਾ ਹੈ ਕੇਜਰੀਵਾਲ ਸਾਹਿਬ ਆਵਾਜ਼ ਬੁਲੰਦ ਕਰਦੇ ਰਹੇ ਆ। ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਬੀਜੇਪੀ ਨੇ ਅਰੈਸਟ ਕੀਤਾ ਹੈ ਕਿ ਜਿਹੜੀਆਂ ਸਾਡੀਆਂ ਓਲੰਪੀਅਨ ਕੁੜੀਆਂ ਜਿਹੜੀਆਂ ਕਈ ਮਹੀਨੇ ਧਰਨੇ ਤੇ ਦਿੱਲੀ ਬੈਠੀਆਂ ਰਹੀਆਂ, ਜਿਹਦਾ ਬੀਜੇਪੀ ਦੇ ਜਾਖੜ ਸਾਹਿਬ ਤੁਹਾਡੀ ਪਾਰਟੀ ਦੇ ਇੱਕ ਮੈਂਬਰ ਪਾਰਲੀਮੈਂਟ ਨੇ, ਬ੍ਰਜਭੂਸ਼ਣ ਨੇ ਸੈਕਸੁਅਲ ਹਰਾਸਮੈਂਟ ਕੀਤੀ ਆ, ਲੇਕਿਨ ਤੁਸੀਂ ਜਸਟਿਸ ਨਹੀਂ ਦਿੱਤਾ। ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਬਚਾਉਣ ਲਈ ਅਰਵਿੰਦ ਕੇਜਰੀਵਾਲ ਜੀ ਦੀ ਆਵਾਜ਼ ਜਿਹੜੀ ਆ ਸੰਸਦ ਤੋਂ ਲੈ ਕੇ ਸੜਕ, ਸੜਕ ਤੋਂ ਲੈ ਕੇ ਦੇਸ਼ ਦੇ ਜਨ ਜਨ ਤੱਕ ਹਮੇਸ਼ਾ ਗੂੰਜਦੀ ਰਹੀ ਹੈ। ਔਰ ਅਸੀਂ ਕੰਪਰੋਮਾਈਜ਼ ਨਹੀਂ ਕੀਤਾ। ਅਸੀਂ ਬੀਜੇਪੀ ਦੀ ਉਸ ਵਾਸ਼ਿੰਗ ਮਸ਼ੀਨ 'ਚ ਨਹੀਂ ਧੁੱਪੇ ਜਿਹਦੇ ਰਾਹੀਂ ਤੁਸੀਂ, ਚਾਹੇ ਉਹ ਨਰਾਇਣ ਰਾਣੇ ਹੋਵੇ, ਚਾਹੇ ਅਜੀਤ ਪਵਾਰ ਹੋਵੇ। ਕੇਜਰੀਵਾਲ ਸਾਹਿਬ ਅਜੀਤ ਪਵਾਰ ਨਹੀਂ ਬਣੇ, ਕੇਜਰੀਵਾਲ ਸਾਹਿਬ ਹਿਮੰਤ ਬਿਸਵਾ ਸ਼ਰਮਾ ਨਹੀਂ ਬਣੇ, ਕੇਜਰੀਵਾਲ ਸਾਹਿਬ ਜਿਹੜਾ ਸੁਵੇਂਦੂ ਅਧਿਕਾਰੀ ਨਹੀਂ ਬਣੇ, ਜਿਨ੍ਹਾਂ ਨੇ ਬੀਜੇਪੀ ਦੇ ਅੱਗੇ ਦੋ ਗੋਡੇ ਟੇਕ ਤੇ। ਔਰ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਜਾਖੜ ਸਾਹਿਬ, ਜੇ ਅੱਜ ਤੁਸੀਂ ਵੀ ਕਾਂਗਰਸ 'ਚ ਹੁੰਦੇ ਨਾ, ਤੇ ਅੱਜ ਤੁਸੀਂ ਵੀ ਜੇਲ੍ਹ ਦੇ ਅੰਦਰ ਤੁਹਾਨੂੰ ਭਾਜਪਾ ਨੇ ਜਿਹੜਾ ਬੰਦ ਕਰ ਦੇਣਾ ਸੀ। ਭਾਜਪਾ ਦੇ ਖਿਲਾਫ ਜਿਹੜੀ ਆਵਾਜ਼ ਉਹਨਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਖੜੀ ਹੁੰਦੀ ਆ, ਉੱਠਦੀ ਆ, ਉਹਨੂੰ ਸਜ਼ਾ ਇਸੇ ਤਰੀਕੇ ਨਾਲ ਦਿੰਦੇ ਆ। ਤੁਸੀਂ ਕਹਿੰਦੇ ਹੋ ਸ਼ਰਾਬ ਦਾ ਸਕੈਮ ਹੋਇਆ, ਸ਼ਰਾਬ ਦਾ ਸ਼ਰਾਬ ਦਾ ਕਟਲਾ ਘਪਲਾ ਹੋਇਆ। ਮੈਂ ਦੱਸਣਾ ਚਾਹੁੰਦਾ ਜਾਖੜ ਸਾਹਿਬ ਤੁਹਾਨੂੰ, ਅੱਜ ਤੱਕ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਸਾਡੀ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਲੀਡਰਾਂ ਨੂੰ ਤੁਸੀਂ ਜੇਲ੍ਹ 'ਚ ਬੰਦ ਕੀਤਾ ਭਾਜਪਾ ਦੀ ਮੋਦੀ ਸਰਕਾਰ ਨੇ। ਇੱਕ ਨਵਾਂ ਪੈਸਾ, ਇੱਕ ਨਵਾਂ ਪੈਸਾ, ਇੱਕ ਨਵੀਂ ਪੈਨੀ ਜਿਹੜੀ ਅੱਜ ਤੱਕ ਬਰਾਮਦ ਨਹੀਂ ਹੋਈ ਆਮ ਆਦਮੀ ਪਾਰਟੀ ਦੇ ਲੀਡਰਾਂ ਕੋਲ। ਇੱਕ ਇੱਕ ਵੀ evidence, not a single evidence, B J P ਦੀ ਮੋਦੀ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਜਿਹੜੀ ਹਜੇ ਤੱਕ ਕੋਰਟ 'ਚ ਪੇਸ਼ ਨਹੀਂ ਕਰ ਸਕੀ। ਕਿਹੜਾ ਸ਼ਰਾਬ ਦਾ ਕੋਲ? ਕੋਈ ਸ਼ਰਾਬ ਦਾ ਸਕੈਮ ਨਹੀਂ ਹੈ। ਸਕੈਮ ਨਹੀਂ, ਮਸਲਾ ਇਹ ਆ ਕਿ ਮੋਦੀ ਸਾਹਿਬ ਜਿਸ ਤਰੀਕੇ ਨਾਲ ਦੇਸ਼ ਦੇਸ਼ ਦੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਆ, ਕਾਰਪੋਰੇਟ ਦੇ ਹਵਾਲੇ ਕਰ ਰਹੇ ਆ, ਬੇਰੋਜ਼ਗਾਰੀ, ਮਹਿੰਗਾਈ ਅੱਜ ਅਸੀਮ ਇਸ ਹੱਦ ਤੱਕ ਪਹੁੰਚ ਗਈ ਕਿ ਨੌਜਵਾਨਾਂ ਨੂੰ ਅਗਨੀਵੀਰ ਦੇ ਨਾਂ ਤੇ ਐਕਸਪਲੋਇਟ ਕੀਤਾ ਜਾ ਰਿਹਾ ਤੇ ਕਿਸਾਨਾਂ ਨੂੰ ਧਰਨਿਆਂ ਦੇ ਨਾਂ ਤੇ। ਔਰ ਤੁਸੀਂ ਕਹਿੰਦੇ ਹੋ ਅਰਵਿੰਦ ਕੇਜਰੀਵਾਲ ਜੀ ਨੇ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰਿਆ ਹੈ। ਜਾਖੜ ਸਾਹਿਬ, ਪੰਜਾਬ ਉਹ ਧਰਤੀ ਹੈ ਜਿਹੜੀ ਹਮੇਸ਼ਾ ਵੀਰਾਂ, ਜਿਹੜੇ ਸੂਰਵੀਰਾਂ ਨੂੰ ਜਨਮ ਦਿੱਤਾ, ਪੰਜਾਬ ਇਸ ਗੱਲ ਲਈ ਜਾਣਿਆ ਜਾਂਦਾ ਜਿਹੜੇ ਹਮੇਸ਼ਾ ਹੀ ਜਿਹੜੇ ਅਤਿਆਚਾਰ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਹੇ ਆ। ਤੁਸੀਂ, ਮੈਨੂੰ ਤੇ ਸ਼ੱਕ ਹੋਣ ਲੱਗ ਗਿਆ ਜਾਖੜ ਸਾਹਿਬ ਤੁਹਾਡੇ ਤੇ ਵੀ, ਪੰਜਾਬ ਦਾ ਕਹਿੰਦੇ ਤੁਸੀਂ ਆਪਣੇ ਆਪ ਨੂੰ, ਅੱਜ ਉਸ ਪਾਰਟੀ ਦੇ ਪ੍ਰਧਾਨ ਹੋ ਜਿਹੜੀ ਆਜ਼ਾਦੀ ਦੀ ਲੜਾਈ 'ਚ ਅੰਗਰੇਜ਼ਾਂ ਦਾ ਸਮਰਥਨ ਕਰਦੀ ਸੀ।
Subscribe to One India channel and never miss an update.